ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ। ਅੱਜ ਵੀਰ ਕੋ ਚੰਗੀਆਂ ਤਾਜ਼ੀਆਂ ਸੂਈਆਂ ਦੋ ਝੋ ਤਿੰਨ ਝੋਟੀਆਂ ਆਈਆਂ। ਆਓ ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਹੋਰ ਸੁਣਾਓ ਸਿਹਤਾਂ ਦੀ?
ਬਸ ਠੀਕ ਠਾਕ, ਵਧੀਆ।
ਕਾਰੋਬਾਰ ਠੀਕ ਠਾਕ?
ਹਾਂ, ਵਧੀਆ ਵਧੀਆ, ਬੜੀ ਮਾਲਕ ਦੀ ਕਿਰਪਾ ਬਾਬਾ ਦੀ।
ਚਲੋ ਚਾਹੀਦਾ ਵੀਰ ਜੀ।
ਹੋਰ ਠੀਕ ਠਾਕ ਤੁਸੀਂ?
ਵਧੀਆ ਵਧੀਆ ਵੀਰ ਜੀ।
ਹਾਂ, ਪਹਿਲਾਂ ਤਾਂ ਸਾਰੇ Manmeet dairy farm ਵੇਖਣਾ ਜਿੰਨੇ ਵੀ ਭੈਣ ਭਰਾ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁੱਖ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ।
ਅੱਜ ਕਿੰਨੇ ਪਸ਼ੂ ਆ?
ਸੁੱਖ ਜੀ, ਆਪਣੇ ਕੋਲ ਤਿੰਨ ਪਸ਼ੂ ਆਪਣੇ ਕੋਲ।
ਜੀ ਮਹਾਰਾਜ ਉੱਚੀ ਬੋਲੋ, ਤੁਹਾਡੀ ਆਵਾਜ਼ ਨਹੀਂ ਸੁਣਦੀ ਅੱਗੇ ਵੀਡੀਓ 'ਚ ਕਹਿੰਦੇ।
ਤਿੰਨ ਝੋਟੀਆਂ ਆਪਣੇ ਕੋਲ ਬਹੁਤ ਜ਼ਿਆਦਾ ਚੰਗੇ ਤੇ ਰੇਟ ਬਿਲਕੁਲ ਨਿੱਕੇ ਨਿੱਕੇ।
ਨਿੱਕੇ ਨਿੱਕੇ ਵੀਰ ਕਹਿੰਦਾ ਅੱਜ ਰੇਟ ਕਰਨੇ ਉਹੋ ਜਿਹੇ ਜਿਹੜਾ ਇੱਕ ਫੋਨ ਤੇ ਅੱਜ ਪਹਿਲੇ ਫੋਨ ਤੇ ਵਿਕਣ ਵਾਲੇ ਵੀਰ ਕਹਿੰਦਾ ਰੇਟ ਕਰਨੇ ਆ।
ਹਾਂ, ਤੋਕੜਾਂ ਵਾਲੇ ਭਾ। ਹਾਂ, ਠੀਕ ਆ, ਬਿਲਕੁਲ ਛੋਟੇ ਛੋਟੇ ਭਾ।
ਵੀਰ ਜੀ ਕਰੀਏ ਚਾਲੂ ਫਿਰ?
ਹਾਂ ਸੁੱਖ ਜੀ, ਆਹ ਝੋਟੀ ਦੂਜਾ ਸੂਆ ਵਿਖਾਓ ਕਿੱਦਾਂ ਦੀ ਹੈ ਥਾਂ ਲਿਆ।
ਦੂਜਾ ਸੂਆ ਝੋਟੀ ਵੇਖੋ ਵੀਰ ਜੀ, ਥਣ ਲੇਵਾ ਚੰਗਾ ਲੱਗਾ ਝੋਟੀ ਨੂੰ ਕੁਆਲਿਟੀ ਦਾ। ਮਗਰ ਕੀ ਆ ਵੀਰ ਜੀ?
ਕੋਈ ਥਣਾਂ 'ਚ ਨਹੀਂ ਆਈ, ਵੇਖ ਲਓ, ਬੱਚਾ ਲਾ ਕੇ ਵਿਖਾਉਣਾ ਇਹਨੂੰ।
ਮਗਰ ਕੱਟੀ ਆ?
ਕੱਟੇ ਕੱਟੀ ਕੱਟੀ।
ਕੱਟੀ ਜੋ ਵੇਖੋ ਵੀਰ ਜੀ।
ਕੋਈ ਥਣਾਂ 'ਚ ਨਹੀਂ ਆਈ, ਬੱਚਾ ਲਾ ਕੇ ਵਿਖਾਉਣਾ ਆਪਾਂ ਇਹਨੂੰ।
ਹਾਂ ਦਿਖਾਓ ਵੀਰ ਜੀ, ਲਾਓ ਹਾਂ ਭਲਾ ਬੱਚਾ। ਵੇਖੋ ਵੀਰ ਜੀ ਝੋਟੀ ਚੰਗੀ।
ਇਹ ਕੋਈ ਬੱਚਾ ਸਮਝ ਲੈ ਮਹੀਨੇ ਦਾ, ਕੋਈ ਵੀਹਾਂ ਦਿਨਾਂ ਦਾ ਸਮਝ ਲੈ, ਕੱਟੀ ਮਾਰਿਆ ਬੱਚਾ ਦਿਖਾ ਦੇ ਨਾਲ ਹੀ।
ਆ ਲਓ ਲੋ ਵੇਖੋ ਵੀਰ ਜੀ, ਲਾ ਦਿਓ ਬੱਚਾ।
ਕੋਈ ਮਹੀਨੇ ਦਾ ਸਮਝ ਲੈ, ਕੋਈ ਵੀਹਾਂ ਦਿਨਾਂ ਦਾ ਸਮਝ ਲੈ।
ਹਾਂਜੀ ਨਹੀਂ ਉਹ ਤੇ ਚਲੋ ਆਪਣੀ ਸਮਝ ਆ ਜੀ।
ਹਾਂ,
ਵੇਖੋ ਵੀਰ ਜੀ ਬੱਚਾ ਲਾ ਕੇ ਦਿਖਾਇਆ ਵਾ, ਮਾੜਾ ਜਿਹਾ ਉੱਪਰੇ ਕੈਮਰੇ ਤੋਂ ਡਰਦੀ, ਬਾਕੀ ਕੋਈ ਗੱਲ ਨਹੀਂ।
ਨਹੀਂ ਕੋਈ ਡਰਨ ਵਾਲਾ ਨਹੀਂ, ਫਿਕਰ ਫਾਕਾ ਨਹੀਂ ਹੈਗਾ, ਹੈ ਬਿਲਕੁਲ ਓਕੇ।
ਅੱਛਾ ਅੱਛਾ ਠੀਕ ਆ। ਵੇਖੋ ਵੀਰ ਜੀ ਬੱਚਾ ਲਾ ਕੇ ਦਿਖਾਉਂਦੇ ਆ ਵੀਰ। ਵੇਖੋ ਵੀਰ ਜੀ, ਵੀਰ ਨੇ ਪਸਮਾ ਕੇ ਕੱਟੀ ਨਾ ਦਿਖਾਤੀ ਆ ਜੀ। ਧਾਰਾ ਮਾਰ ਕੇ ਚੈੱਕ ਕਰਾ ਦਿਓ, ਵੇਖ ਲਓ ਵੀਰ ਜੀ।
ਐ ਇਹ ਪਸਮਾਲ ਦਾ ਥਾਣੇ ਤੇ ਕੀ ਕਰਦੀ ਹੈ।
ਵੇਖਿਓ ਵੀਰ ਜੀ, ਉਹਨੇ ਵੀਰ ਕਹਿੰਦਾ ਪਸਮਾ ਵੇਖੋ ਵੀਰ ਜੀ, ਪਸਮਾ ਪਾਉਣ ਲੱਗ ਪਈ ਝੋਟੀ। ਕੱਲਾ ਕੱਲਾ ਥਣ ਲੱਗਾ ਝੋਟੀ ਨੂੰ।
ਇਧਰੋਂ ਖਾ ਇਹਨੂੰ, ਇੱਥੇ ਬਹਿ ਜਾ, ਪਿੱਛੋਂ ਵਿਖਾ ਦੇ।
ਵੇਖ ਲਓ ਵੀਰ ਜੀ, ਵੀਰ ਧਾਰਾ ਮਾਰ ਕੇ ਦਿਖਾਉਂਦੇ ਆ, ਚੰਗੀ ਝੋਟੀ, ਮੋਟੀ ਮੋਟੀ ਧਾਰ ਲੱਗੀ, ਦੂਰ ਤੱਕ ਆਵਾਜ਼ ਆਉਂਦੀ। ਵੇਖ ਲਓ ਵੀਰ ਜੀ, ਮਗਰਲੇ ਵੀਰ ਜੀ ਚੈੱਕ ਕਰਾ ਦਿਓ। ਬੜੇ ਵੇਖੋ ਵੀਰ ਜੀ, ਚਵਾਈ ਬਹੁਤ ਸੋਹਣੀ ਲੱਗੀ ਝੋਟੀ ਨੂੰ।
ਚਵਾਈ ਤਾਂ ਇਦਾਂ ਦੀ ਕਿ ਮੌਕਾ ਹੁੰਦਾ ਜੀ।
ਵੇਖ ਲਓ ਠੰਡੀ ਸੀਲ ਆ, ਕੋਈ ਭਾਰਾ ਨਹੀਂ ਪਾਇਆ, ਕੁਝ ਨਹੀਂ, ਉੱਦਾਂ ਮਹੀਂ ਬੰਨ ਕੇ ਵੀਰ ਨੇ ਤਾਜੀ ਸੂਈ ਆ।
ਪਹਾੜੇ ਤਾਜੀ ਸੂਈ ਆ ਤੇ
ਬੱਚਾ ਕਿਸੇ ਨੇ ਥੋੜਾ ਵੀ ਕਹਿੰਦਾ ਸਾਂਭਿਆ। ਵੇਖ ਲਓ ਥਣ ਲੇਵਾ ਚੰਗਾ ਲੱਗਾ, ਸੋਹਣਾ ਥਣ ਕੱਢਿਆ ਝੋਟੀ ਨੇ। ਖੋਲਿਓ ਵੀਰ ਜੀ। ਵੇ ਦਸ ਕਿਲੋ ਵੀਰ ਕਹਿੰਦਾ ਦੁੱਧ ਦੇ, ਵੱਡੀ ਕੱਦ ਕਾਠ ਚੰਗਾ ਲੱਗਾ ਝੋਟੀ ਨੂੰ।
ਇਹ ਦੁੱਧ ਦਸ ਕਿਲੋ ਝੋਟੀ ਥੱਲੇ। ਹਾਂ, ਵੱਡੀ ਝੋਟੀ ਕੋਈ।
ਵੇਖ ਲਓ ਵੀਰ ਜੀ ਥਣ ਕਿੱਡਾ ਵਧੀਆ ਝੋਟੀ ਨੇ ਕਰਤਾ, ਪਸਮਾ ਮਾਰ ਕੇ ਕੱਲਾ ਕੱਲਾ ਥਣ ਕਰਤਾ ਵਾ। ਫੇਸ ਕੁਆਲਿਟੀ ਵੀ ਦਿਖਾ ਦਿੰਦੇ ਤੁਹਾਨੂੰ। ਵੇਖ ਲਓ ਜੀ।
ਝੋਟੀ ਤੇ ਨਾ ਸੰਭਾਲੀ ਨੀ ਜਿੱਥੋਂ ਲਈ ਆ ਝੋਟੀ, ਤਿੰਨ ਚਾਰ ਦਿਨ ਹੋ ਗਏ ਖਾਣੋਂ ਨਹੀਂ ਹਟਦੀ ਜਿੰਨਾ ਤੂੰ ਖਾਣ ਨੂੰ।
ਉਹ ਵੀਰ ਜੀ ਸੇਵਾ ਨਹੀਂ ਕੀਤੀ ਨਹੀਂ ਫਿਰ ਕਈ ਵਾਰ ਚਲੋ ਉੱਪਰ ਇੱਕ ਥਾਂ ਪੈਂਦਾ ਨਹੀਂ।
ਵੇਖ ਲਓ ਵੀਰ ਜੀ, ਫੇਰ ਥਣ ਲੇਵਾ ਦਿਖਾ ਦਿੰਦੇ ਤੁਹਾਨੂੰ। ਠੰਡੀ ਸੀਲ ਆ, ਕੋਈ ਗੱਲ ਨਹੀਂ ਉਹੋ ਜੀ ਸੀਲ ਸਲਾਗ ਗਿਆ।
ਆਹ ਵੇਖੋ, ਐ ਕਿਤੇ ਫੁੱਟ ਗਿੜ ਗਿੜ ਦਾ ਥਣ ਲੱਗਾ ਝੋਟੀ।
ਲੱਗਾ ਲੱਗਾ ਵੀਰ ਜੀ, ਲੱਗਾ ਵਾ, ਸੋਹਣੀ ਆ ਝੋਟੀ ਜਿੰਨੀ ਹੈਗੀ। ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ ਆਪਾਂ?
ਮੁੱਲ ਛੋਟਾ ਜਿਹਾ ਕਰਨਾ ਸੁੱਖ ਜੀ ਦਾ।
ਹਾਂਜੀ ਵੀਰ ਜੀ, ਦੱਸਿਓ।
ਆਹ ਵੇਖੋ ਝੋਟੀ ਕਿੱਡੀ ਪੂਰੀ ਸਿੰਗਲ ਹੱਡੀ ਫਿਰ, ਸਿੰਗਲ ਹੱਡੀ ਝੋਟੀ, ਦੁੱਧ ਬਾਰਾਂ ਕਿਲੋ ਕਰ ਜਾਣਾ ਝੋਟੀ ਜਿੰਨੀ।
ਨਹੀਂ, ਬੜੀ ਉੱਚੀ ਵੀਰ ਜੀ, ਚੰਗੀ ਹੈਗੀ ਹੈਗੀ ਵੀਰ ਜੀ, ਹੈਗੀ। ਕਰਨਾ ਵੀਰ ਜੀ, ਸੇਵਾ ਦਾ ਮੁੱਲ ਪੈਣਾ ਵਾ।
ਹਾਂ, ਮੁੱਲ ਇਹਦਾ ਸੁੱਖ ਜੀ ਛੋਟਾ ਜਿਹਾ ਕਰਨਾ ਵਾ, ਮੁੱਲ ਕਰਨਾ ਪਚਾਸੀ ਹਜ਼ਾਰ ਰੁਪਏ ਦਾ ਹਨਾ, ਅੱਸੀ ਹਜ਼ਾਰ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਅੱਸੀ ਹਜ਼ਾਰ ਦੀ ਦੇ ਦਾਂਗੇ, ਹੋਰ ਥੋੜਾ ਬਹੁਤਾ ਮਾਨ ਕਰੋ।
ਹਾਂ, ਕਰ ਲਓ ਜੇ ਛੋਟੀ ਕੋਈ ਛੋਟ ਕਰਾਉਣੀ ਕਰਾ ਦਾਂ, ਕਰ ਦਾਂਗੇ, ਦੋ ਹੀ ਛੱਡ ਦਾਂਗੇ।
ਅੱਸੀ ਚ ਦੋ ਸਰ ਦੀਏ ਵੇ ਵੀਰ ਜੀ, ਅੱਸੀ ਚ ਦੋ ਸਰਤਾ ਵੀਰ।
ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਇੱਕ ਆਊ ਝੋਟੀ।
ਅਠੱਤਰ ਹਜ਼ਾਰ ਦੀ ਵੀ ਕਹਿੰਦਾ ਝੋਟੀ ਦੇ, ਚੰਗੀ ਝੋਟੀ, ਥਣ ਲੇਵਾ ਚੰਗਾ ਲੱਗਾ ਵਾ, ਝੋਟੀ ਵੀ ਬਹੁਤ ਸੋਹਣੀ ਆ।
ਵੇਖੋ ਰਹਿ ਗਿਰ ਗਿਰ ਤੇ ਥਣ ਲੱਗਾ।
ਜਿਹੜਾ ਵੀਰ ਲੈ ਜਾਊਗਾ ਸਾਂਭੂ, ਸੇਵਾ ਕਰੂ, ਚੰਗੀ ਝੋਟੀ, ਇੰਨਾ ਭਾਅ ਕਿਤੋਂ ਨਹੀਂ ਲੱਭਣਾ। ਅਗਲੀ ਵੀਰ ਜੀ ਦੱਸਿਓ।
ਸੁੱਖ ਜੀ ਨੀਲੀ ਦੀ ਮੱਝ ਸੂਈ ਆ
ਨੀਲੀ ਦੀ ਮਹੀਂ ਵੀਰ ਕਹਿੰਦਾ ਆ ਗਈ, ਨੀਲੀ ਪਿਓਰ ਦੀ ਆ ਇਹ।
ਔਰ ਤੀਜਾ ਸੂਆ ਸੂਈ ਅੱਜ, ਚੌਥਾ ਤੀਜਾ ਦਿਨ ਹੈ ਸੂਈ ਨੂੰ।
ਤੀਜਾ ਦਿਨ ਆ ਸੂਈ ਨੂੰ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਨੇ ਆ, ਥਣ ਲੇਵਾ ਦਿਖਾ ਦਿੰਨੇ ਆ।
ਹਾਂ,
ਇਹ ਵੀਰ ਜੀ ਆ ਬੱਚਾ ਇਹਦਾ ਤੇ ਆ ਆ ਬੈਠੀ।
ਆਹ ਕੱਟੀ ਕੱਟੀ ਆ ਤਾਜੀ ਬਿਲਕੁਲ ਬੈਠੀ, ਬਹੁਤ ਬਹੁਤ ਜ਼ਿਆਦਾ ਹੀ ਪਲੀ ਕੱਟੀ ਫਿਰਦੀ ਹੈ।
ਵੇਖੋ ਵੀਰ ਜੀ, ਆ ਜੋ ਵੇਖ ਲਓ ਵੀਰ ਜੀ, ਖੋਲਿਓ ਵੀਰ ਜੀ ਨੂੰ। ਵੇਖੋ ਵੀਰ ਜੀ, ਚੰਗੀ ਮਹੀਂ ਨੀਲੀ ਰਾਵੀ ਦੀ ਪਿਓਰ ਆ। ਵੀਰ ਜੀ ਕਿੰਨਵੇਂ ਸੂਏ ਹੋਊਗੀ ਇਹ?
ਇਹ ਤੀਜਾ ਜਾਂ ਚੌਥਾ ਸੂਆ ਹੋ ਗਈ,
ਤੀਜਾ ਵੀਰ ਕਹਿੰਦਾ, ਤੀਜੇ ਕਹਿੰਦੇ ਆਪਾਂ ਚੌਥੇ ਖਾ ਕੇ ਕਹਿੰਦੇ, ਚਲੋ ਵੀਰ ਨੇ ਕਿਹਾ ਚੌਥੇ ਸੂਏ ਹੋਊ, ਮਹੀਂ ਚੰਗੀ ਆ। ਰੇਟ ਵੀ ਵੀਰ ਨੇ ਅੱਜ ਬੜਾ ਜਾਇਜ਼ ਪਾਉਣਾ ਇਹ ਮਹੀਂ ਦਾ।
ਦੁੱਧ ਬਾਰਾਂ ਕਿਲੋ ਕੱਢਦੀ ਰਹੀ ਆ। ਇੱਥੋਂ ਲਾਗੋਂ ਲਈ ਆ, ਬਾਰਾਂ ਕਿਲੋ ਦੁੱਧ ਕੱਢਦੀ ਰਹੀ ਪਹਿਲੇ ਸੂਏ।
ਠੀਕ ਆ ਵੀਰ ਜੀ।
ਹੁਣ ਤਾਂ ਇਹ ਤੀਜਾ ਦਿਨ ਸਾਰਾ ਸੂਈ ਨੂੰ ਇਹਦੇ
ਹਾਂਜੀ ਹਾਂਜੀ ਵੀਰ ਜੀ, ਤਾਜੀ ਸੂਈ ਵੀ ਕਹਿੰਦਾ ਤੀਜਾ ਦਿਨ ਆ ਅਜੇ। ਵੀਰ ਕੋਈ ਸੇਵਾ ਕਰੂਗਾ, ਸਾਂਭੂਗਾ ਤੇ ਦੁੱਧੋਂ ਵਾਜੂਗੀ। ਬੌਲਾ ਵੀਰ ਜੀ ਕਿੰਨਾ ਕੁ ਇਹਦੇ ਕੋਲ?
ਬੋਲਾ ਸੱਤ ਅੱਠ ਕਿਲੋ ਹੋਣਾ ਹੋਣਾ ਇਹਦਾ।
ਸੱਤ ਅੱਠ ਕਿਲੋ ਵੀਰ ਕਹਿੰਦਾ ਬੌਲਾ ਹੈਗਾ ਮਹੀਂ ਕੋਲ। ਵੇਖ ਲਓ ਮਹੀਂ ਨੂੰ, ਇਹਨੂੰ ਵੀ ਕੱਦ ਕਾਠ ਚੰਗਾ ਲੱਗਾ, ਮਹੀਂ ਆਪਣੇ ਦਾ ਚੰਗੀ ਸੋਹਣੀ ਆ, ਥਣ ਲੇਵਾ ਵੀ ਚੰਗਾ ਲੱਗਾ। ਵੇਖੋ ਵੀਰ ਜੀ,
ਐ ਵੱਖਰਾ ਵੱਖਰਾ ਥਣ ਲੱਗਾ ਤੇ ਚੋਣ ਚ ਆ ਇੱਕ ਨੰਬਰ ਲੱਗਾ ਇਹਨੂੰ ਵੀ,
ਵੱਖਰਾ ਵੱਖਰਾ ਲੱਗਾ। ਵੇਖੋ ਵੀਰ ਜੀ, ਵੇਖੋ ਵੀਰ ਜੀ, ਚੰਗੀ ਆ ਮਹੀਂ ਇਹ ਵੀ।
ਐ ਸਾਫ ਸੁਥਰੀ ਪੂਰੀ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ ਆਪਾਂ?
ਮੁੱਲ ਛੋਟਾ ਜਿਹਾ ਹੀ ਬਿਲਕੁਲ, ਮੁੱਲ ਇਹਦਾ ਪਝੱਤਰ ਹਜ਼ਾਰ, ਸੱਤਰ ਦੀ ਦੇ ਦਈਏ।
ਆ ਵੀਰ ਜੀ ਕਰੋ ਫਿਰ। ਨਹੀਂ ਵੀਰ ਜੀ, ਜਾਇਜ਼ ਨਹੀਂ ਕਰੋ, ਨਿਗਾਹ ਅੱਜ ਇੱਕੋ ਰੇ ਇੱਕੋ ਫੋਨ ਤੇ ਜਿਹੜੀ ਵਿਕ ਜੇ ਕਰ ਦੋ ਫਿਰ।
ਹਾਂ ਹਾਂ ਨਾ ਵਾਲਾ ਹੀ ਕੰਮ ਕਰ ਲਾਂਗੇ, ਪੈਂਹਠ ਹਜ਼ਾਰ ਦੀ ਮਾਈ ਦੇ ਦਾਂਗੇ ਝੋਟੀ।
ਹਾਂ ਨਾ ਵੀਰ ਜੀ, ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਤਾਜੀ ਸੂਈ ਮਹੀਂ ਨੀਲੀ ਰਾਵੀ ਦੀ ਕਿਤੋਂ ਨਹੀਂ ਲੱਭਣੀ ਤੁਹਾਨੂੰ। ਵੀਰ ਨੇ ਬਹੁਤ ਜਾਇਜ਼ ਰੇਟ ਪਾਤਾ ਵਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਇਹ ਤੋਕੜਾਂ ਵਾਲੇ ਭਾਅ ਵਾ, ਵੇਖੋ ਲੇਵਾ ਜਿਹੜਾ ਲੈ ਲੁੱਟ ਲੋ ਮੇਲਾ ਕੇ।
ਵੀਰ ਨੇ ਬਹੁਤ ਜਾਇਜ਼ ਰੇਟ ਪਾਇਆ ਵਾ, ਜਿਹੜਾ ਵੀਰ ਕਹਿੰਦਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਇਹ ਆਫਰ ਹੀ ਆ।
ਕੱਟੀ ਬਹੁਤ ਸੁੱਖੇ ਦੇ ਕੱਟੀ ਵੇਖ ਕਿੱਦਾਂ ਦੀ ਪਲੀ ਇਹਦੀ।
ਨਹੀਂ ਚੰਗੀ ਵੇਖੋ ਵੀਰ ਜੀ, ਪਿਓਰ ਕਾਲੀ ਜੋ।
ਆਹ ਨੀਲੀ ਦੀ ਮਾਈ ਦੀ ਕੱਟੀ ਆ, ਮੋਹਰਾ ਦੂਜੀ ਕੱਟੀ।
ਹਾਂਜੀ ਹਾਂਜੀ, ਨੀਲੀ ਦਾ ਵੀ ਵੇਖ ਲਓ। ਇਹਦਾ ਵੀਰ ਜੀ ਦੱਸਿਓ।
ਸੁੱਖਾ ਵੀ ਛੋਟੇ ਭਾਅ ਵੇਖੋ ਵੇਲੇ ਬਾਕੀ ਲੱਗਾ। ਇਹ ਵੀ ਤੀਜੇ ਚੌਥੇ ਦਿਨ ਦੀ ਸੂਈ ਆ,
ਵੇਖੋ ਵੀਰ ਜੀ, ਇਹ ਵੀ ਇਹਨੂੰ ਵੀ ਥਣ ਲੇਵਾ ਸੋਹਣਾ ਲੱਗਾ ਮਹੀਂ ਨੂੰ।
ਐ ਕਿਤੇ ਗਿੱਠ ਗਿੱਠ ਥਣ ਲੱਗਾ ਇਹਨੂੰ ਵੀ।
ਵੀਰ ਜੀ ਫੇਸ ਕੁਆਲਿਟੀ ਦਿਖਾ ਦਿੰਦੇ ਮਾਰ।
ਇਹ ਤੀਜਾ ਸੂਆ ਸੂਈ ਆ, ਤੀਜਾ ਸੂਆ ਸੂਈ ਆ।
ਤੀਜਾ ਤੀਜਾ ਸੂਆ ਵੀਰ ਜੀ ਸੂਈ ਆ, ਚੌਥਾ ਦਿਨ ਆ ਵੀਰ ਜੀ ਬੱਚਾ ਜੋ ਇਹਦਾ ਕੱਟਾ ਆਹ ਕੱਟਾ ਇਹਦਾ ਵੀਰ ਜੀ।
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਵੀ। ਇਹਦਾ ਕੱਟਾ ਜੋ, ਇਹਦਾ ਕੱਟਾ ਜੋ
ਖੋਲਾ ਵੀਰ ਜੀ ਇਹਨੂੰ ਵੀ। ਵੀਰ ਜੀ ਚੰਗੀ ਮਹੀਂ ਨੂੰ ਵੀ ਕੱਦ ਕਾਠ ਸੋਹਣਾ ਲੱਗਾ, ਥਣ ਲੇਵਾ ਸੋਹਣਾ ਲੱਗਾ ਇਹ ਵੀ ਮਹੀਂ ਨੂੰ। ਫੇਸ ਕੁਆਲਿਟੀ ਤੁਹਾਨੂੰ ਫਿਰ ਦਿਖਾ ਦਿੰਦੇ ਆ। ਥੋੜੇ ਜਿਹੇ ਸਿੰਗ ਖੁੱਲੇ, ਇੰਨੇ ਜ਼ਿਆਦੇ ਨਹੀਂ ਵੀਰ ਜੀ। ਵੇਖ ਲਓ ਵੀਰ ਜੀ,
ਦੁੱਧ ਵਾਲੀ ਮੱਝ
ਇਹਦੇ ਥੱਲੇ ਵੀਰ ਜੀ ਕਿੰਨਾ ਦੁੱਧ ਇਸ ਵਕਤ?
ਇਹਦਾ ਬੋਲਾ ਯਾਰ ਇਹਦੀ ਛੇ ਸੱਤ ਕਿਲੋ।
ਇਹਦੇ ਥੱਲੇ ਵੀ ਬੌਲਾ ਵੀ ਕਹਿੰਦਾ ਛੇ ਸੱਤ ਕਿਲੋ। ਤਾਜ਼ੀਆਂ ਦੋਵੇਂ ਸੂਈਆਂ ਵਾ ਝੋਟੀਆਂ, ਹੈ ਵੀ ਚੰਗੀਆਂ ਦੋਵੇਂ ਝੋਟੀਆਂ, ਥਣ ਲੇਵੇ ਵੀ ਚੰਗੇ ਆ। ਵੇਖ ਲਓ ਵੀਰ ਜੀ, ਤੋਰ ਦਿਖਾਤੀ, ਫੇਸ ਕੁਆਲਿਟੀ ਦਿਖਾਤੀ, ਚੰਗੀ ਮਹੀਂ ਆਪਣੇ ਨਾਲ ਜਿੰਨੀ। ਵੀਰ ਨਾਲ ਜੇ ਰੇਟ ਹੀ ਬਹੁਤ ਜਾਇਜ਼ ਕਰਤੇ ਆ। ਵੀਰ ਕਹਿੰਦਾ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਯਾਰ ਬੰਦਾ ਫਰਕ ਤਾਂ ਪੈਂਦਾ ਹੀ ਆ।
ਹਾਂਜੀ ਹਾਂਜੀ ਪੈਂਦਾ ਵੀਰ ਜੀ, ਬਾਜ਼ਾਰ ਮੰਦੇ ਦੇ ਹਿਸਾਬ ਨਾਲ ਫਰਕ ਪੈਣਾ ਹੀ ਪੈਣਾ ਫਿਰ।
ਹਾਂ, ਬਾਕੀ ਬਹੁਤ ਜ਼ਿਆਦਾ ਚੰਗੀ ਮੱਝ, ਦੁੱਧ ਦਸ ਕਿਲੋ ਆਰਾਮ ਨਾਲ ਦੇ ਦੂਗੀ।
ਦਸ ਕਿਲੋ ਵੀਰ ਕਹਿੰਦਾ ਚੰਗਾ ਵਧੀਆ ਆਰਾਮ ਨਾਲ ਦੁੱਧ ਕੱਢੂ।
ਐ ਪਿਓਰ ਤੀਜਾ ਸੂਆ ਸੂਈ ਆ।
ਤੇ ਕੀ ਮੁੱਲ ਆ ਵੀਰ ਜੀ ਇਹਦਾ?
ਮੁੱਲ ਇਹਦਾ ਛੋਟਾ ਜਿਹਾ ਬਿਲਕੁਲ।
ਕਿੰਨਾ ਵੀਰ ਜੀ?
ਮੁੱਲ ਇਹਦਾ ਕਰ ਲਈਏ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਪੈਂਹਠ ਦੀ ਦੇ ਦਈਏ।
ਹਾਂ, ਪੈਰ ਦੀ ਨਹੀਂ, ਹੋਰ ਥੋੜਾ ਘੱਟ ਕਰੋ, ਤਰੇਹਠ ਦੀ ਦੇ ਦਈਏ।
ਕਿੰਨਾ ਕਰ ਦਈਏ? ਰੇਟ ਦੇ ਦਈਏ ਬਾਹਠ ਦੀ ਦੇ ਦਾਂਗੇ।
ਹਾਂਜੀ, ਬਾਹਰ ਦੀ ਵੀਰ ਕਹਿੰਦਾ ਦੇ ਦਾਂ। ਵੇਖੋ ਵੀਰ ਜੀ, ਵੀਰ ਨੇ ਐਡੇ ਸੋਹਣੇ ਰੇਟ ਕੀਤੇ, ਕਿਤੋਂ ਨਹੀਂ ਡੰਗਰ ਲੱਭਣਾ ਜਿਹੜਾ ਵੀਰ ਨੇ ਕਹਿਤਾ।
ਹਾਂ,
ਇਹ ਪਹਿਲੇ ਫੋਨ ਤੇ ਮਹੀਂ ਵਿਕਣ ਵਾਲੀਆਂ ਜੋ।
ਛੋਟੇ ਛੋਟੇ ਭਾ ਬਿਲਕੁਲ।
ਛੋਟੇ ਛੋਟੇ ਭਾ, ਤਾਜ਼ੀਆਂ ਸੂਈਆਂ ਦੋ ਤਿੰਨੇ ਮਹੀਆਂ ਤੇ ਚ ਦੁੱਧ ਵੀ ਚੰਗੇ ਆ।
ਬਾਕੀ ਕੋਈ ਵੀ ਕੋਈ ਵੀ ਵੀਰ ਭਰਾ ਆਵੇ, ਚੋ ਕੇ ਤਸੱਲੀ ਕਰਕੇ ਖੜੇ।
ਆਵੇ। ਹਾਂਜੀ ਹਾਂਜੀ ਵੀਰ ਜੀ, ਚਵਾਈ ਕਰਕੇ ਤਸੱਲੀ ਕਰਕੇ।
ਇਸ ਟਾਈਮ ਤੇ ਬੋਲਾ ਹੀ ਆ ਬਸ, ਚੋਣ ਚਾਣ ਦੇ ਗਰੰਟੀ ਫੁੱਲ ਹੋ ਗਈ।
ਹਾਂਜੀ, ਧਾਰਾਂ ਦਾ ਤਸੱਲੀ ਕਰਦੇ ਆਪਣੀਆਂ ਵੀਰ ਹੁਣੀ।
ਹਾਂ,
ਤੇ ਵੀਰ ਜੀ ਐਡਰੈਸ ਤੇ ਨਾਂ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਆਹ ਫੋਨ ਨੰਬਰ ਦੱਸ ਦਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਤਿ।